ਅਖੰਡ ਪਾਠ ਪ੍ਰਕਾਸ਼ ਅੱਜ ਵਿਚਾਲੜਾ ਦਿਨ ਹੈ ਜੀ। ਬਾਬਾ ਸਾਹਿਬ ਦਾਸ ਅਲੀਸ਼ੇਰ ਖੁਰਦ, ਜ਼ਿਲ੍ਹਾ ਮਾਨਸਾ, ਸਾਲਾਨਾ ਮੇਲਾ ਮਨਾਇਆ ਜਾਂਦਾ ਹੈ ਜੀ। ਆਪਣੇ ਅੱਜ ਬਾਰਾਂ ਤਰੀਕ ਹੈ ਜੀ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ ਜੀ। ਸੰਗਤਾਂ ਦਰਸ਼ਨ ਦੇ ਰਹੀਆਂ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਖੰਡ ਪਾਠ ਜੀ ਦੇ ਭੋਗ ਤੇਰਾਂ ਤਰੀਕ ਨੂੰ ਸਵੇਰੇ ਪੈਣੇ ਹਨ ਜੀ। ਇਹ ਸਾਲਾਨਾ ਮੇਲਾ ਹਰ ਸਾਲ ਦੀ ਤਰ੍ਹਾਂ ਗਿਆਰਾਂ, ਬਾਰਾਂ, ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਵਿੱਚ ਮਨਾਇਆ ਜਾ ਰਿਹਾ ਹੈ।
ਧਨ ਸੋ ਥਾਨ ਵਸਨਾ ਸੁਖ ਸਹਿਜ ਬਿਸਰਾਮਾ।
ਇਸ ਮੇਲੇ ਦੀ
ਮਨ ਤੇ ਕਦੇ ਨਾ ਵਿਸਰੈ ਨਾਥ ਕੋ ਨਾਥ।
ਸੇਵਾ ਬਹੁਤ ਮਹਿਮਾ ਹੈ ਜੀ।
ਨਾਨਕ ਪ੍ਰਭ ਸਰਨਾਗਤੀ ਜਾ ਕੈ ਸਭ ਕਿਛ ਹਾਥ।
Mander Singh PB ਇਕੱਤੀ Charman ਚੈਨਲ ਸਬਸਕ੍ਰਾਈਬ ਕਰ ਕਰਿਓ ਜੀ।
ਹੁਣ ਸੁਖ ਮੈਂ ਪਾਇਆ ਸਦਾ ਸੰਜਮ ਅਰਵਿੰਦ ਸੀਤ ਰਹੋ ਤਾਇਆ। ਰੰਗ ਲਾਵੈ ਰਹਾਉ।
ਨਾਲ ਵੀਡੀਓ ਨੂੰ ਵੀ ਸ਼ੇਅਰ ਕਰਨਾ ਹੈ ਜੀ।
ਰੇ ਪ੍ਰਾਨੀ ਉਸਨ ਸੀਤ ਕਰਤਾ ਕਰੈ, ਕਾਮ ਤੇ ਕਾਢੈ ਖੀਰੀ ਤੇ ਹਸਤੀ ਕਰੈ ਟੋਟਾ ਗਏ ਗਾਢੈ।
ਲਾਇਕ ਡਨ ਵੀ ਕਰਨਾ ਹੈ ਜੀ।
ਅੰਡਜ ਜੇਰਜ ਸੇਤਜ ਉਤਭੁਜ।
ਸੰਗਤਾਂ ਬਹੁਤ ਪੁੱਜ ਰਹੀਆਂ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।